ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ, ਤੁਸੀਂ ਸਭ ਬਾਖੂਬੀ ਜਾਣਦੇ ਹੋ ਕਿ ਬਹੁਤ ਲੰਬਾ ਸਮਾਂ 84 ਤੋਂ ਬਾਅਦ 90 ਦੇ ਦਸ਼ਕ ਤੱਕ ਅਜਿਹਾ ਰਿਹਾ ਜਦੋਂ ਸਿੱਖਾਂ ਉੱਤੇ ਬੇਮਤਲਬ ਦੀ ਤਸ਼ੱਦਦ ਕੀਤੀ ਜਾਂਦੀ ਸੀ ਤੇ ਘਰਾਂ ਵਿੱਚੋਂ ਕੱਢ-ਕੱਢ ਕੇ ਸਿੱਖਾਂ ਨੂੰ ਅੱਤਵਾਦੀ ਕਹਿ ਮਾਰ ਦਿੱਤਾ ਜਾਂਦਾ ਸੀ। ਬਹੁਤ ਸਾਰੇ ਅਜਿਹੇ ਪਰਿਵਾਰ ਵੀ ਨੇ ਜਿਨ੍ਹਾਂ ਨੂੰ ਅੱਜ ਤੱਕ ਆਪਣੇ ਪੁੱਤਾਂ ਦੀਆਂ ਲਾਸ਼ਾਂ ਤੱਕ ਵੇਖਣੀਆਂ ਨਸੀਬ ਨਹੀਂ ਹੋਈਆਂ। ਤੇ ਉਸ ਸਮੇਂ ਦੌਰਾਨ ਕੁਝ ਅਜਿਹੇ ਜੁਝਾਰੂ ਸਿੰਘ ਵੀ ਸਾਹਮਣੇ ਆਏ, ਕੁਝ ਨੌਜਵਾਨ ਵੀ ਸਾਹਮਣੇ ਆਏ ਜਿਨ੍ਹਾਂ ਨੇ ਉਹਨਾਂ ਬੁੱਚੜਾਂ ਤੋਂ ਬਦਲਾ ਲੈਣ ਦੀ ਠਾਣੀ ਜਿਨ੍ਹਾਂ ਨੌਜਵਾਨ ਪੀੜ੍ਹੀ ਦਾ ਘਾਣ ਕੀਤਾ ਸੀ ਜਾਂ ਜਿਨ੍ਹਾਂ ਨੇ ਉਹਨਾਂ ਦਾ ਸਾਥ ਦਿੱਤਾ ਸੀ, ਜੋ ਇਸ ਘਾਣ ਦੇ ਵਿੱਚ ਸਭ ਤੋਂ ਅੱਗੇ ਖੜੇ ਸੀ। ਹਾਲ ਹੀ ਦੇ ਵਿੱਚ ਅਜਿਹੇ ਹੀ ਦੋ ਵਿਅਕਤੀ ਜੇਲ੍ਹ ਤੋਂ ਬਾਹਰ ਆਏ ਜਿਸ ਨੂੰ Lakha Sidhana ਨੇ ਸਨਮਾਨਿਤ ਕੀਤਾ। ਆਖਿਰ ਕੌਣ ਸੀ ਇਹ ਦੋ ਵਿਅਕਤੀ ਅਤੇ ਇਹਨਾਂ ਨੇ ਕਿਸ ਨੂੰ ਚਾੜਿਆ ਸੀ ਗੱਡੀ? ਆਓ ਤੁਸੀਂ ਆਪ ਵੇਖ ਲਓ।
ਅਸਲੀ ਹੀਰੋ ਸਾਡੇ ਇਹ ਉਹ ਯੋਧੇ ਨੇ ਜਿਨ੍ਹਾਂ ਨੇ 2008 ਦੇ ਵਿੱਚ ਉਸ ਪੂਲੇ ਨੂੰ ਗੱਡੀ ਚਾੜਿਆ ਸੀ, ਅੰਦਰ ਤੇਲ ਪਾ ਕੇ ਮਚਾਇਆ ਸੀ, ਜਿਹੜਾ ਬੇਅੰਤੇ ਬੁੱਚੜ ਦਾ ਤੇ ਕੇਪੀਐਸ ਗਿੱਲ ਦਾ ਕੈਟ ਹੁੰਦਾ ਸੀ, ਜਿਹਨੇ ਪਤਾ ਨਹੀਂ ਕਿੰਨੀਆਂ ਕੁ ਬੱਚੀਆਂ ਨਾਲ ਬਲਾਤਕਾਰ ਕੀਤਾ। ਮੈਨੂੰ ਦੱਸਿਆ ਵੀਰ ਗੱਗੂ ਨੇ ਕਿ ਬੰਦੇ ਨੂੰ ਮਚਾ ਕੇ ਜਿਉਂਦੇ ਨੂੰ ਜਾਂ ਕੜਾਹੇ ਦੇ ਵਿੱਚ ਸਿੱਟ ਕੇ ਉਬਲਦੇ ਦੇ ਵਿੱਚ ਤੇ ਕੋਲੇ ਭੰਗੜਾ ਪਾਉਂਦਾ ਹੁੰਦਾ ਸੀ। ਇਸ ਤਰ੍ਹਾਂ ਦੇ ਹਾਲਾਤ ਸੀ। ਉਸ ਬੰਦੇ ਨੂੰ ਇਹਨਾਂ ਨੇ ਗੱਡੀ ਚਾੜਿਆ। ਅੱਜ ਵੀਰ ਗੱਗੂ ਪਹਿਲਾਂ ਬਾਹਰ ਆ ਗਿਆ ਸੀਗਾ 2015 ਦੇ ਵਿੱਚ, ਹਰਚੰਦ ਅੱਜ ਆਇਆ 2008 ਤੋਂ ਲੈ ਕੇ 10 ਸਾਲ, ਅੱਜ 10 ਸਾਲਾਂ ਬਾਅਦ ਬਾਹਰ ਆਇਆ। ਸੋ ਮੈਂ ਕਹਿੰਦਾ ਐਸੇ ਨੌਜਵਾਨ ਸਾਡੇ ਲਈ ਪ੍ਰੇਰਨਾ ਸਰੋਤ ਹੁੰਦੇ ਨੇ। ਇਹੋ ਜਿਹੇ ਨੌਜਵਾਨਾਂ ਸਾਨੂੰ ਅਗਵਾਈ ਲੈਣ ਦੀ ਲੋੜ ਹੁੰਦੀ ਆ। ਇਹੀ ਸਾਡੇ ਅਸਲ ਮਾਰਗਦਰਸ਼ਕ ਨੇ ਤੇ ਸਾਡੇ ਰੋਲ ਮਾਡਲ ਨੇ। ਸੋ ਮੈਂ ਨੌਜਵਾਨ ਪੀੜ੍ਹੀ ਨੂੰ ਇਹ ਬੇਨਤੀ ਕਰਦਾ ਕਿ ਸਾਨੂੰ ਜ਼ਰੂਰ ਇਹਨਾਂ ਵੀਰਨਾਂ ਦੀਆਂ ਪ੍ਰੇਰਨਾ ਦੇ ਅੱਗੇ ਲੈ ਕੇ ਚੱਲਣਾ ਚਾਹੀਦਾ, ਅੱਗੇ ਇਹਨਾਂ ਦੇ ਨਕਸ਼ੇ ਕਦਮ ਤੇ ਚੱਲਣਾ ਚਾਹੀਦਾ। ਮੈਂ ਹੁਣ ਇੰਨੀ ਗੱਲ ਪੁੱਛਣਾ ਚਾਹੁੰਦਾ ਕਿ ਦੋਨੇ ਭਰਾ ਖੜੇ ਹੋ, ਗੱਗੂ ਤੇ ਹਰਚੰਦ, ਤੇ ਜਿਹੜਾ ਤੁਹਾਨੂੰ ਮੈਂ ਅੱਗੇ ਬਾਹਰ ਬੈਠਾ ਪੁੱਛਦਾ ਸੀਗਾ, ਗੱਗੂ ਵੀਰ ਨਾਲ ਗੱਲ ਕਰਦਾ ਸੀ ਕਿ ਜਿਹੜਾ ਪੂਲੇ ਨੂੰ ਗੱਡੀ ਚਾੜਨ ਦਾ ਫੁਰਨਾ ਫੁਰਿਆ, ਕਿਵੇਂ ਫੁਰਿਆ, ਪ੍ਰੇਰਨਾ ਕਿੱਥੋਂ ਮਿਲੀ?
ਦੇਖੋ, ਸਾਰੇ ਹੀ ਵੀਰਾਂ ਨੂੰ ਹੱਥ ਜੋੜ ਕੇ ਫਤਿਹ ਸਾਂਝੀ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਸਭ ਤੋਂ ਪਹਿਲਾਂ ਤਾਂ ਮੈਂ ਲੱਖੇ ਵੀਰ ਦਾ ਔਰ ਹੋਰ ਵੀ ਨਾਲ ਜਿਹੜੇ ਇਹਨਾਂ ਦੇ ਸੱਜਣ ਆਏ ਹਨ, ਉਹਨਾਂ ਦਾ ਧੰਨਵਾਦ ਕਰਦਾ ਹਾਂ ਕਿ ਹਰਚੰਦ ਵੀਰ ਅੱਜ 12-13 ਸਾਲ ਬਾਅਦ ਵੀਰ ਬਾਹਰ ਆਇਆ ਹੈ ਔਰ ਸਾਰੇ ਹੀ ਵੀਰਾਂ ਨੇ ਉਹਦਾ ਬਾਹਰ ਚਲੋ ਸਵਾਗਤ ਕਰਨ ਵਾਸਤੇ ਇਕੱਤਰ ਹੋਏ ਹਨ। ਔਰ ਪੂਲੇ ਕਾਂਡ ਦੇ ਵਿੱਚੋਂ ਚਲੋ ਇੱਕ 2008 ਦੇ ਵਿੱਚ ਉਹ ਕੇਸ 'ਚ ਸਾਡਾ ਨਾਮ ਨਾਮਜ਼ਦ ਹੋਇਆ ਸੀਗਾ ਔਰ ਉਸ ਕੇਸ ਦੇ ਵਿੱਚੋਂ ਮਾਨਯੋਗ ਅਦਾਲਤ ਨੇ ਸਾਨੂੰ ਬਰੀ ਕਰ ਦਿੱਤਾ ਸੀਗਾ। ਔਰ ਵੀਰ ਅੱਜ ਚਲੋ ਕੁਝ ਦੂਸਰੇ ਕੇਸ ਦੇ ਵਿੱਚ ਵੀਰ ਅੰਦਰ ਸੀਗਾ, ਚਲੋ ਇਹਨਾਂ ਦੀ ਵੀ ਅੱਜ ਰਿਹਾਈ ਹੋ ਗਈ ਆ। ਬਾਕੀ ਚਲੋ ਪ੍ਰਮਾਤਮਾ ਨੇ ਉਹ ਇੱਕ ਵਾਹਿਗੁਰੂ ਨੇ ਸੇਵਾ ਲਈ ਸੀਗੀ ਔਰ ਉਹਦੇ ਵਿੱਚ ਪ੍ਰਮਾਤਮਾ ਹੀ ਅੱਜ ਸਾਨੂੰ ਪ੍ਰਮਾਤਮਾ ਨੇ ਕੇਸ ਨੂੰ ਬਰੀ ਕੀਤਾ ਹੈ। ਤੇ ਬਾਕੀ ਵੀਰ ਆਪ ਦੱਸੇਗਾ ਹਰਚੰਦ ਵੀਰ ਵੀ ਕਿਵੇਂ ਅੰਦਰ। ਚਲੋ ਵੀਰ 12-13 ਸਾਲ ਬਾਅਦ ਸਾਰਿਆਂ ਦੇ ਰੂਬਰੂ ਹੋਇਆ ਹੈ ਔਰ ਸਭ ਇਹ ਸਾਰਿਆਂ ਵੀਰਾਂ ਦੀਆਂ, ਪੂਰੀ ਸਿੱਖ ਕੌਮ ਦੀਆਂ ਜਿਹੜੀਆਂ ਅਸੀਸਾਂ ਹਨ, ਇਹ ਉਹਨਾਂ ਦੇ ਸਦਕੇ ਹੈ ਕਿ ਸਾਰਿਆਂ ਨੇ ਅਰਦਾਸਾਂ ਕੀਤੀਆਂ ਸਨ ਉਦੋਂ ਕਿ ਚਲੋ ਇਹ ਆਪੋ ਆਪਣੇ ਪਰਿਵਾਰਾਂ 'ਚ ਜਾਣ। ਚਲੋ ਪ੍ਰਮਾਤਮਾ ਨੇ ਥੋੜਾ ਸਮਾਂ ਚਲੋ ਲੇਟ ਹੋ ਗਿਆ ਹੈ ਵੀਰ, ਪਰ ਚਲੋ ਦੇਰ ਆਏ ਦਰੁਸਤ ਆਏ, ਵੀਰ ਅੱਜ ਬਾਹਰ ਆ ਰਿਹਾ ਹੈ, ਆਪਣੇ ਪਰਿਵਾਰ 'ਚ ਜਾ ਰਿਹਾ ਹੈ। ਔਰ ਖਾਸ ਕਰ ਸਾਰੇ ਵੀਰ ਆਏ ਹਨ, ਖਾਸ ਕਰ ਲੱਖਾ ਵੀਰ ਦਾ ਤਾਂ ਮੈਂ ਤਹਿ ਦਿਲੋਂ ਧੰਨਵਾਦੀ ਹਾਂ ਕਿ ਵੀਰ ਜੀ ਨੇ ਇੱਥੇ ਬੜੀ ਦੇਰ ਤੋਂ, ਸਵੇਰ ਤੋਂ ਆ ਕੇ ਵੀਰ ਜੀ ਨੇ ਇੱਥੇ ਬੈਠੇ ਨੇ ਔਰ ਵੀਰ ਜੀ ਦਾ ਇੰਤਜ਼ਾਰ ਕਰ ਰਹੇ ਸਨ।
ਹਾਂ ਹਰਚੰਦ, ਹੁਣ ਤੂੰ ਵੀ ਭਾਈ ਆ।
ਹਾਂਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਵੀਰ ਜੀ, ਪਹਿਲਾਂ ਤੇ ਮੈਂ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਸਾਰੇ।
ਲਾਗੇ ਰਹੋ ਤੇ
ਚਲੋ ਗੁਰੂ ਮਹਾਰਾਜ ਨੇ ਬੜੀ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਆ। ਇੱਥੋਂ ਮਹਾਰਾਜ ਸੱਚੇ ਪਾਤਸ਼ਾਹ ਹਰ ਕਿਸੇ ਨੂੰ ਆਜ਼ਾਦੀਆਂ ਵਾਲੀ ਜਿੱਤ ਬਖਸ਼ੇ। ਵਾਹਿਗੁਰੂ ਖਾਲਸਾ, ਵਾਹਿਗੁਰੂ।
ਸੋ ਮੈਂ ਫੇਰ ਅਖੀਰ ਦੇ ਉੱਤੇ ਇਹੀ ਸਮੁੱਚੀ ਕੌਮ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਜਦੋਂ ਹੀ ਜ਼ੁਲਮ ਦਾ ਅੰਤ ਜਿਹੜੇ ਅੰਤ ਤੋਂ ਵੱਧ ਜਾਂਦਾ ਜ਼ੁਲਮ, ਤੇ ਜ਼ੁਲਮ ਦਾ ਨਾਸ਼ ਕਰਨ ਵਾਲੇ ਵੀ ਇਸ ਕੌਮ ਦੇ ਵਿੱਚੋਂ ਸਮੇਂ-ਸਮੇਂ ਤੇ ਉਹ ਯੋਧੇ ਆ ਜਿਹੜੇ ਉੱਠਦੇ ਰਹੇ ਨੇ। ਤੇ ਮੈਂ ਫੇਰ ਇਹਨਾਂ ਨੂੰ ਮੈਂ ਕਹਿੰਦਾ ਸਜਦਾ ਕਰਦਾ, ਸਲਾਮ ਕਰਦਾ, ਪ੍ਰਣਾਮ ਕਰਦਾ ਕਿ ਇਹਨਾਂ ਉਹ ਯੋਧਿਆਂ ਨੇ ਉਸ ਪਾਪੀ ਨੂੰ ਗੱਡੀ ਚਾੜਿਆ ਜਿਹਦੀ ਦਹਿਸ਼ਤ ਪੂਰੇ ਪੰਜਾਬ 'ਚ ਨਹੀਂ, ਬਾਕੀ ਦੀਆਂ ਆਲੇ ਦੁਆਲੇ ਦੀਆਂ ਸਟੇਟਾਂ ਦੇ ਵਿੱਚ ਵੀ ਹੁੰਦੀ ਸੀ। ਕਦੇ ਪੜ੍ਹ ਕੇ ਦੇਖਿਓ, ਉਹਨਾਂ ਦੀ ਕਿਤਾਬ ਇੱਕ ਛਪੀ ਹੈ, ਅੰਤ ਦਾ ਅੰਤ, ਹਾਂ, ਅੱਤ ਦਾ ਅੰਤ।
ਅੱਤ ਦਾ ਅੰਤ,
ਉਹ ਤੁਹਾਨੂੰ ਸਾਰਾ ਮੈਂ ਨੌਜਵਾਨਾਂ ਨੂੰ ਕਹਿੰਦਾ ਉਹ ਕਿਤਾਬ ਜ਼ਰੂਰ ਪੜ੍ਹਿਓ, ਤੁਹਾਨੂੰ ਪਤਾ ਲੱਗੂਗਾ ਕਿ ਪੂਹਲਾ ਕੀ ਚੀਜ਼ ਸੀ ਤੇ ਪੂਹਲੇ ਨੇ ਕਿਹੋ ਜਿਹਾ ਗਦਰ ਮਚਾਇਆ ਹੋਇਆ ਸੀ। ਤੇ ਜਿਉਂਦੇ ਨੂੰ ਇਹਨਾਂ ਨੇ ਜੇਲ੍ਹ ਦੇ ਵਿੱਚ ਤੇਲ ਸੁੱਟ ਕੇ ਜਿਉਂਦੇ ਨੂੰ ਲਾਂਬੂ ਲਾ ਕੇ ਜਿਉਂਦੇ ਨੂੰ ਮਚਾਇਆ ਸੀ। ਇਹ ਉਹ ਯੋਧੇ ਨੇ। ਧੰਨਵਾਦ ਬਾਈ ਤੁਹਾਡਾ।
ਬੋਲੇ ਸੋ ਨਿਹਾਲ।
ਚਲੋ ਬਾਬਾ ਜੀ, ਪਾ ਦਿਓ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਇੱਕ ਗੱਲ ਮੈਂ ਹੋਰ ਜ਼ਰੂਰ ਮੇਰੇ ਇੱਕ ਗੱਲ ਮੇਰੇ ਹੋਰ ਯਾਦ ਆ ਗਈ, ਮੈਂ ਕਹਿਣੀ ਚਾਹੂੰਗਾ ਕਿ ਕੌਮ ਲਈ ਬਹੁਤ ਵੱਡੀਆਂ ਇਹਨਾਂ ਨੇ ਕੁਰਬਾਨੀਆਂ ਕੀਤੀਆਂ, ਸਜ਼ਾਵਾਂ ਵੀ ਕੱਟੀਆਂ ਨੇ ਤੇ ਆਪਣੇ ਕੰਮ ਨੂੰ ਅੰਜਾਮ ਤੱਕ ਵੀ ਪਹੁੰਚਾਇਆ। ਪਰ ਅੱਜ ਦੁੱਖ ਦੀ ਗੱਲ ਹੈ ਕਿ ਸਾਡਾ ਕੋਈ ਵੀ ਧਾਰਮਿਕ ਆਗੂ ਇੱਥੇ ਨਹੀਂ ਪਹੁੰਚਿਆ। ਵੱਡੀਆਂ ਵੱਡੀਆਂ ਟਾਹਰਾਂ ਮਾਰਨ ਵਾਲੇ, ਵੱਡੀਆਂ ਵੱਡੀਆਂ ਗੱਲਾਂ ਕਰਨ ਵਾਲੇ, ਵੱਡੇ ਵੱਡੇ ਦਮਗਜੇ ਮਾਰਦੇ ਹੁੰਦੇ ਨੇ ਜਿਹੜੇ ਕਿ ਅਸੀਂ ਕੌਮ ਦੇ ਰਹਿਬਰ ਹਾਂ, ਅਸੀਂ ਕੌਮ ਦੇ ਆਗੂ ਹਾਂ, ਅਸੀਂ ਕੌਮ ਦੇ ਜਥੇਦਾਰ ਹਾਂ, ਉਹਨਾਂ 'ਚ ਕੋਈ ਬੰਦਾ ਵੀ ਅੱਜ ਇਸ ਵੀਰ ਨੂੰ ਇਹਦਾ ਸਵਾਗਤ ਕਰਨ ਦੇ ਲਈ ਜੇਲ੍ਹ ਦੇ, ਇਸ ਗੱਲ ਦਾ ਹਮੇਸ਼ਾ ਸਾਨੂੰ ਦੁੱਖ ਆਏਗਾ।
ਹਾਂਜੀ, ਮੈਂ ਲੱਖੇ ਵੀਰ ਜੀ ਨੇ ਜਿਹੜੀ ਗੱਲ ਕੀਤੀ ਹੈ, ਇਹ ਵਾਕਿਆ ਹੀ ਇੱਕ ਬੜੀ ਖਾਸ ਗੱਲ ਹੈ ਕਿ ਇੱਕ ਸਦੀ ਦਾ ਸਭ ਤੋਂ ਮਤਲਬ ਜਿਹਨੂੰ ਅਸੀਂ ਕਹਿ ਸਕਦੇ ਹਾਂ ਕਰੂਅਲ ਪਰਸਨ ਕਹਿ ਸਕਦੇ ਹਾਂ ਕਿ ਜਿਸ ਬੰਦੇ ਦੇ ਕੇਸ ਦੇ ਵਿੱਚੋਂ ਅੱਜ ਵੀਰ ਵੀ ਬਾਹਰ ਆਇਆ ਹੈ, ਅਸੀਂ ਵੀ ਜੇਲ੍ਹ ਕੱਟ ਕੇ ਬਾਹਰ ਆਏ ਹਾਂ। ਔਰ ਕੋਈ ਵੀ ਮੇਰੀ ਸੋਚ ਮੈਂ ਹਰਚੰਦ ਸਿੰਘ ਵੀ ਇੱਥੇ ਆ, ਕਦੀ ਜੇਲ੍ਹ 'ਚ ਕਦੀ ਕੋਈ ਆਇਆ ਕੋਈ ਜਥੇਬੰਦੀ ਔਰ ਵੀਰੇ ਕੋਈ ਵੀ ਇਹੋ ਜਿਹੇ ਵੈਸੇ ਹੀ ਗੱਲਾਂ ਬੜੀਆਂ ਕਰਦੇ ਆ ਕਿ ਬੜੇ ਮਤਲਬ ਤੁਸੀਂ ਸਮਝਦਾਰ ਹੋ ਕਿ ਜਿੰਨੀਆਂ ਸਾਡੀਆਂ ਸਿੱਖ ਜਥੇਬੰਦੀਆਂ ਹਨ, ਅਸੀਂ ਬੜੇ ਬੜੇ ਗੱਲਾਂ ਕਰਦੇ।
ਨਹੀਂ, ਕੋਈ ਨਹੀਂ,
ਗੁਰੂ ਪਿਆਰਿਓ, ਕਦੇ ਵੀ ਕੋਈ ਵੀ ਨਹੀਂ ਚਾਹੁੰਦਾ ਕਿ ਕਿਸੇ ਦੀ ਜਾਨ ਜਾਵੇ ਜਾਂ ਕਿਸੇ ਦੀ ਜਾਨ ਲਈਏ, ਪਰ ਹਾਂ, ਜਦੋਂ ਤਸ਼ੱਦਦਾਂ ਦਾ ਦੌਰ ਵੱਧਦਾ ਹੈ ਤਾਂ ਇਨਸਾਨ ਨਿਹੱਥਿਆਂ ਤੇ ਵਾਰ ਕਰਨ ਵਾਲੇ ਨੂੰ, ਜ਼ੁਲਮਾਂ ਤੇ ਜ਼ੁਲਮ ਕਰਨ ਵਾਲੇ ਨੂੰ ਕਦੇ ਵੀ ਨਹੀਂ ਬਖਸ਼ ਸਕਦਾ ਤੇ ਭਰੀ ਆਵਾਮ ਦੇ ਵਿੱਚੋਂ ਕੋਈ ਨਾ ਕੋਈ ਅਜਿਹਾ ਯੋਧਾ ਖੜਾ ਹੋ ਹੀ ਜਾਂਦਾ ਹੈ ਜੋ ਠਾਣ ਲੈਂਦਾ ਹੈ ਕਿ ਜੋ ਵੀ ਤਸ਼ੱਦਦ ਕਰਨ ਦੇ ਪਿੱਛੇ ਜ਼ਿੰਮੇਵਾਰ ਹੈ ਉਸ ਤੋਂ ਬਦਲਾ ਲਿਆ ਜਾਵੇ। ਇਸ ਲਈ ਕਿਸੇ ਵੀ ਕੌਮ ਦੇ ਉੱਤੇ, ਕਿਸੇ ਵੀ ਘੱਟ ਗਿਣਤੀ ਦੇ ਉੱਤੇ ਤਸ਼ੱਦਦਾਂ ਕਰਨ ਤੋਂ ਪਹਿਲਾਂ, ਜ਼ੁਲਮ ਕਰਨ ਤੋਂ ਪਹਿਲਾਂ 100 ਵਾਰ ਸੋਚ ਲੈਣਾ ਚਾਹੀਦਾ ਹੈ ਕਿ ਕਿਤੇ ਉਸ ਦਾ ਖਾਮਿਆਜ਼ਾ ਉਹਨਾਂ ਨੂੰ ਆਪ ਨਾ ਭੁਗਤਣਾ ਪੈ ਜਾਵੇ। ਇਸ ਲਈ ਹਰ ਕਿਸੇ ਦਾ ਫਰਜ਼ ਬਣਦਾ ਹੈ ਕਿ ਉਹ ਆਪਣੇ ਅੰਦਰ ਇਨਸਾਨੀਅਤ ਜਿਉਂਦੀ ਰੱਖੇ ਅਤੇ ਕਦੇ ਵੀ ਕਿਸੇ ਨੂੰ ਵੀ ਆਪਣੀ ਤਸ਼ੱਦਦ ਦਾ ਸ਼ਿਕਾਰ ਨਾ ਬਣਾਵੇ, ਨਾ ਹੀ ਕਿਸੇ ਉੱਤੇ ਬੇਮਤਲਬੀ ਜ਼ੁਲਮ ਕਰੇ। ਵਿਚਾਰ ਚੰਗੇ ਲੱਗੇ ਹੋਣ ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਬਾਕੀ ਆਪਣੀਆਂ ਭਾਵਨਾਵਾਂ ਨੀਚੇ ਕਮੈਂਟਸ ਦੇ ਵਿੱਚ ਤੁਸੀਂ ਵਿਅਕਤ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।